ਅੱਜ ਆਪਾਂ ਚੇਨ ਬਣਾਉਣੀ ਸਿੱਖਾਂਗੇ। ਇੱਕ ਉੱਨ ਲੈ ਲਓ, ਕਿਸੇ ਵੀ ਤਰ੍ਹਾਂ ਦੀ ਉੱਨ, ਥੋੜ੍ਹੀ ਮੋਟੀ ਹੋਵੇ ਅਤੇ ਮੋਟਾ ਕਰੋਸ਼ੀਆ ਹੋਵੇ, ਕਿਉਂਕਿ ਫਸਟ ਟਾਈਮ ਸਿੱਖਣ ਵੇਲੇ ਫਿਰ ਆਪ ਉੱਨ ਅਤੇ ਕਰੋਸ਼ੀਆ ਦੋਨੋਂ ਮੋਟੇ ਚਾਹੀਦੇ ਆ। ਨੈਕਸਟ ਫਿੰਗਰ ਦੇ ਉੱਤੇ ਥਰੈਡ ਨੂੰ ਲਪੇਟੋ, ਉਹਨਾਂ ਨੂੰ ਲਪੇਟ ਕੇ ਫੜ ਕੇ ਰੱਖਣਾ ਆ। ਫਿਰ ਕਰੋਸ਼ੀਏ ਦੇ ਨਾਲ ਵਿੱਚੋਂ ਦੀ ਉੱਨ ਨੂੰ ਬਾਹਰ ਨੂੰ ਖਿੱਚ ਲੈਣਾ। ਦੋਨੋਂ ਧਾਗੇ ਫੜਨੇ ਆ, ਜੇ ਨਹੀਂ ਫੜੋਗੇ ਤਾਂ ਫਿਰ ਇਹ ਖੁੱਲ੍ਹ ਜਾਣੇ ਇੱਦਾਂ। ਸੋ ਦੁਬਾਰਾ ਦੇਖ ਲਓ, ਪਹਿਲਾਂ ਉਂਗਲ 'ਤੇ ਧਾਗਾ ਲਪੇਟਿਆ, ਉਤਾਰ ਕੇ ਜੋ ਆਪਣੇ ਕੋਲੇ ਆ ਬਣਿਆ ਲੂਪ ਕੁੰਡਾ, ਉਹਦੇ ਵਿੱਚੋਂ ਦੀ ਲੰਬਾ ਵਾਲਾ ਧਾਗਾ ਖਿੱਚ ਲੈਣਾ, ਫਿਰ ਖਿੱਚ ਕੇ ਗੱਠ ਮਾਰ ਲੈਣੀ। ਠੀਕ ਹੈ, ਆ ਗੱਠ ਹੋ ਗਈ। ਇਹਨੂੰ ਇੰਗਲਿਸ਼ ਦੇ ਵਿੱਚ ਆਪਾਂ ਨੋਟ ਕਹਿੰਦੇ ਆ। ਦੁਆਤੀ ਬਣਾ ਕੇ ਦੇਖ ਲਓ। ਫਿੰਗਰ 'ਤੇ ਧਾਗਾ ਲਪੇਟ ਕੇ ਬੱਚੇ ਨੂੰ ਸਿਖਾਉਣਾ। ਛੋਟਾ ਵਾਲਾ ਧਾਗਾ ਤੁਹਾਡੇ ਵੱਲ ਹੋਣਾ ਚਾਹੀਦਾ ਅਤੇ ਵੱਡੇ ਵਾਲਾ ਧਾਗਾ ਬਾਹਰ ਵਾਲੇ ਪਾਸੇ ਹੋਣਾ ਚਾਹੀਦਾ। ਵੱਡੇ ਧਾਗੇ ਨੂੰ ਜਿਹੜਾ ਕੁੰਡਾ ਹੈ ਉਹਦੇ ਵਿੱਚੋਂ ਦੀ ਕੱਢ ਲੈਣਾ ਹੈ ਅਤੇ ਫਿਰ ਥੱਲੇ ਦੋਨੋਂ ਧਾਗੇ ਜਿਹੜੇ ਲੜ ਨੇ ਉਹਨਾਂ ਨੂੰ ਆਪਣੇ ਕੋਲੇ ਖਿੱਚ ਕੇ ਰੱਖਣਾ ਅਤੇ ਉੱਪਰੋਂ ਦੀ ਲੂਪ ਖਿੱਚ ਲੈਣਾ ਕਰੋਸ਼ੀਏ ਨਾਲ। ਇਹ ਬਣ ਗਈ ਗੱਠ। ਠੀਕ ਹੈ, ਇਹਨੂੰ ਨੋਟ ਵੀ ਕਹਿੰਦੇ ਆ, ਇੰਗਲਿਸ਼ ਦੇ ਵਿੱਚ ਨੋਟ ਕਹਿੰਦੇ ਆ। ਜੇ ਤੁਸੀਂ YouTube ਤੋਂ ਸਿੱਖੋਗੇ ਉਹਨਾਂ ਨੇ ਇਹੀ ਕਹਿਣਾ, ਚੇਨ ਬਣਾਉਣ ਲਈ ਪਹਿਲਾਂ ਨੋਟ ਬਣਾਓ, ਤਾਂ ਫਿਰ ਆਹੀ ਨੋਟ ਹੈ। ਠੀਕ ਹੈ, ਨੋਟ ਹੋ ਗਈ। ਜੋ ਉੱਪਰ ਵਾਲਾ ਕੁੰਡਾ ਜਿਹਨੂੰ ਆਪਾਂ ਪੰਜਾਬੀ 'ਚ ਕਹਿੰਦੇ ਆ, ਇਹਨੂੰ ਆਪਾਂ ਲੂਪ ਕਵਾਂਗੇ। ਕੀ ਕਵਾਂਗੇ? Loop, L double O P, loop. ਹੁਣ ਆਪਣੀ ਫਿੰਗਰ ਦੇ ਉੱਤੇ ਜਿਹੜਾ ਵੱਧ ਵਾਲਾ ਧਾਗਾ ਹੈ, ਗੋਲੇ ਦੇ ਜਿਹੜਾ ਧਾਗਾ ਮਿਲਦਾ ਪਿਆ ਵਾ, ਆਉਂਦਾ ਪਿਆ, ਉਹਨੂੰ ਲਪੇਟੋ। ਸੋਫਟ ਲਪੇਟਣਾ ਆ, ਜ਼ਿਆਦਾ ਹਾਰਡ ਨਹੀਂ ਲਪੇਟਣਾ, ਨਹੀਂ ਤਾਂ ਫਿਰ ਨਿਸ਼ਾਨ ਪੈ ਜਾਣਗੇ ਫਿੰਗਰ 'ਤੇ। ਜੋ ਤੁਸੀਂ ਨੋਟ ਬਣਾਈ ਆ ਉਹਨੂੰ ਆਪਣੀ ਮਿਡਲ ਫਿੰਗਰ, ਵਿਚਕਾਰਲੀ ਉਂਗਲ ਉਂਗਲ 'ਤੇ ਥੰਬ ਨਾਲ ਪਕੜ ਕੇ ਰੱਖਣਾ ਆ। ਓਕੇ, ਨੋਟ ਤੇ ਲੂਪ। ਜਦੋਂ ਹੁਣ ਤੁਸੀਂ ਕਰੋਸ਼ੀਆ ਵਿੱਚ ਪਾਓਗੇ ਕੁੰਡੇ ਦੇ ਨਾ, ਕਰੋਸ਼ੀਆ ਸਿੱਧਾ ਜਾਂ ਪੁੱਠਾ ਨਹੀਂ ਰੱਖਣਾ, ਫੋਰਟੀ ਫਾਈਵ ਡਿਗਰੀ ਦੇ ਐਂਗਲ 'ਤੇ ਟੇਢਾ ਜਿਹਾ ਰੱਖਣਾ, ਕਿਉਂਕਿ ਇਹ ਫਿਰ ਧਾਗੇ ਨੂੰ ਖਿੱਚ ਕੇ ਲੈ ਕੇ ਆਊਗਾ। ਇਹਨੂੰ ਕਹਿੰਦੇ ਨੇ ਯਾਨ ਓਵਰ। ਠੀਕ ਹੈ, ਕਰੋਸ਼ੀਏ ਦੇ ਉੱਪਰ ਉਹਨਾਂ ਨੂੰ ਲੈਣਾ ਯਾਨ ਓਵਰ। ਹੁਣ ਖਿੱਚ ਕੇ ਲੈ ਕੇ ਆਓ।
ਮੇਰਾ ਦੇਖੋ ਕੁੰਡਾ ਲੂਜ਼ ਆ, ਟਾਈਟ ਨਹੀਂ ਹੈਗਾ, ਤਾਂ ਹੀ ਉਹ ਸਮੂਥਲੀ ਅੱਗੇ ਪਿੱਛੇ ਕਰੋਸ਼ੀਆ ਜਾ ਰਿਹਾ। ਨੋਟ ਫੜ ਕੇ ਰੱਖੋ, ਪੁੱਲ ਥਰੂ ਦੀ ਲੂਪ, ਠੀਕ ਹੈ। ਉੱਧਰੋਂ ਮੈਂ ਢਿੱਲੀ ਕਰ ਲਿਆ ਨਾ ਉਂਗਲ ਵੱਲੋਂ, ਧਾਗਾ ਛੋਟਾ ਹੋ ਗਿਆ ਸੀ। Yarn over, pull through the loop, ਇੱਦਾਂ। ਓਕੇ, ਫੜ ਕੇ ਰੱਖਣਾ ਹੈ ਆਪਣਾ ਧਾਗਾ, ਆਪਣੀ ਚੇਨ ਵੀ ਫੜ ਕੇ ਰੱਖਣੀ ਹੈ ਸਾਰੀ। ਹੁਣ ਇੱਧਰੋਂ ਧਾਗਾ ਮੇਰਾ ਖਤਮ ਹੋ ਰਿਹਾ ਫਿੰਗਰ ਵਾਲਾ, ਉੱਪਰੋਂ ਦੀ ਧਾਗਾ ਉਤਾਰ ਲਓ। ਥੋੜ੍ਹਾ ਜ਼ੂਮ ਕਰਕੇ ਦਿਖਾਉਂਦੀ ਹਾਂ। ਫਿੰਗਰ ਤੋਂ ਧਾਗਾ ਉਤਾਰ ਲਿਆ। ਨਾਲੇ ਜਿਹੜਾ ਫਿੰਗਰ ਹੈ ਨਾ, ਫਿੰਗਰ 'ਤੇ ਜਿਹੜਾ ਧਾਗਾ ਲਪੇਟਿਆ, ਜੇ ਤੁਸੀਂ ਫਿੰਗਰ ਚੈਨ ਵੱਲ ਨੂੰ ਲੈ ਕੇ ਆਉਂਗੇ ਤਾਂ ਜਿਹੜਾ ਲੂਪ ਆ ਉਹ ਲੰਬਾ ਹੋ ਜਾਊਗਾ। ਆਹ ਦੇਖੋ, ਫਿੰਗਰ ਨੇੜੇ ਲਿਆਂਦੀ, ਲੂਪ ਨੂੰ ਤੁਸੀਂ ਓਨਾ ਹੀ ਲੰਬਾ ਲੈ ਜਾ ਸਕਦੇ ਹੋ। ਫਿੰਗਰ ਦੂਰ ਲੈ ਕੇ ਗਏ, ਲੂਪ ਟਾਈਟ ਹੋ ਜਾਏਗਾ। ਗੋਟ it? ਇੱਥੇ ਤੱਕ ਸਮਝ ਆ ਗਿਆ ਸਾਰਿਆਂ ਨੂੰ? ਚਲੋ ਨੈਕਸਟ, ਇਹਨੂੰ ਕਵਾਂਗੇ yarn over, pull through the loop. Crochet ਕਰੋਸ਼ੀਏ ਦੇ ਉੱਤੇ ਉਹਨਾਂ ਨੂੰ ਚੜਾਓ ਅਤੇ ਫੰਦੇ ਜਾਂ ਕੁੰਡੇ ਦੇ ਵਿੱਚੋਂ ਦੀ ਉਹਨਾਂ ਨੂੰ ਕੱਢੋ। ਬਸ ਇੱਦਾਂ ਹੀ ਇਹ ਚੈਨ ਬਣਦੀ ਜਾਊਗੀ ਅੱਗੇ ਅੱਗੇ। ਪ੍ਰੈਕਟਿਸ ਕਰੋ, ਜੇ ਪ੍ਰੈਕਟਿਸ ਕਰੋਗੇ ਤਾਂ ਬਹੁਤ ਵਧੀਆ ਹੈ। ਇਹਦਾ ਬੇਸ ਬਣਦਾ, ਹਰ ਚੀਜ਼ ਦਾ ਬੇਸ ਬਣ ਜਾਂਦੀ ਹੈ ਚੈਨ। ਜੇ ਤੁਸੀਂ ਚੈਨ ਦੀ ਸ਼ੇਪ ਦੇਖੋ ਤਾਂ ਜਿੱਦਾਂ ਗੁੱਤ ਨਹੀਂ ਬਣਦੀ ਹੁੰਦੀ, ਤਿੰਨ ਲੜਾਂ ਨਾਲ ਆਪਾਂ ਗੁੱਤ ਬਣਾਉਂਦੇ ਹਾਂ, ਉਹ ਵਾਲੀ ਸ਼ੇਪ ਬਣਦੀ ਹੈ ਇਹਦੀ। ਹੁਣ ਮੈਂ ਤੁਹਾਨੂੰ ਨਾ ਥੋੜ੍ਹਾ ਵੱਡਾ ਕੁੰਡਾ ਕਰਕੇ ਉਹਦੇ ਵਿੱਚੋਂ ਦੀ ਕੱਢ ਕੇ ਦਿਖਾਉਂਦੀ ਹਾਂ। ਦੇਖੋ, ਕਰੋਸ਼ੀਆ ਇੱਦਾਂ ਲੈ ਕੇ ਆਇਆ, ਉਹਨਾਂ ਨੂੰ ਇੱਧਰੋਂ ਦੀ ਕੱਟ ਲੈਣਾ ਬਸ। ਉੱਧਰੋਂ ਆਪਣੀ ਫਿੰਗਰ ਦੇ ਤੁਹਾਨੂੰ ਧਾਗਾ ਟਾਈਟ ਲੱਗ ਰਿਹਾ, ਫਿੰਗਰ ਦੇ ਉੱਤੋਂ ਦੀ ਥੋੜ੍ਹਾ ਧਾਗਾ ਉਤਾਰ ਲਓ। ਇੱਦਾਂ ਚੈਨ ਬਣਦੀ ਜਾਊਗੀ। ਪਹਿਲੀ ਵਾਰੀ ਚੈਨ ਬਣਾਉਂਗੇ, ਪਰਫੈਕਟ ਨਹੀਂ ਬਣਦੀ, ਇੱਕ ਪਾਸੋਂ ਲੂਜ਼ ਟਾਈਟ ਇੱਦਾਂ ਬਣੂਗੀ। ਹੌਲੀ ਹੌਲੀ ਵਧੀਆ ਬਣਨ ਲੱਗ ਜਾਂਦੀ ਆ। ਆਪਾਂ ਦੋ ਤਿੰਨ ਚੀਜ਼ਾਂ ਯਾਦ ਰੱਖਣੀਆਂ ਨੇ। ਇੱਕ ਤਾਂ ਯਾਦ ਰੱਖਣਾ ਆਪਾਂ ਗੱਠ ਜਿਹੜੀ ਸਟਾਰਟਿੰਗ 'ਤੇ ਮਾਰੀ ਸੀ, ਉਹਨੂੰ ਕਹਿੰਦੇ ਆ ਨਾਟ। ਓਕੇ, ਜਿਹੜਾ ਆਹ ਕੁੰਡਾ ਜਿਹਦੇ ਵਿੱਚ ਕਰੋਸ਼ੀਆ, ਉਹਨੂੰ ਕਹਿੰਦੇ ਆ ਲੂਪ। ਕੀ ਕਹਿੰਦੇ ਆ? ਲੂਪ। ਕਰੋਸ਼ੀਏ ਦੇ ਉੱਤੇ ਧਾਗਾ ਜਦੋਂ ਚੜਾਉਂਗੇ, ਉਹਨੂੰ ਕਹਿੰਦੇ ਨੇ ਯਾਨ ਓਵਰ। ਠੀਕ ਹੈ। ਧਾਗਾ ਜਦੋਂ ਲੂਪ ਫੰਦੇ ਦੇ ਅੰਦਰ ਲੈ ਕੇ ਜਾਓਗੇ, ਕੁੰਡੇ ਦੇ ਅੰਦਰ ਲੈ ਕੇ ਜਾਓਗੇ, ਉਹਨੂੰ ਕਹਿੰਦੇ ਆ pull through the loop. Okay, ਇਹਨੂੰ ਲੂਪ ਬੋਲਤਾ, ਉਹ ਨਾਟ ਸੀ।
ਜੇ ਬੱਚੇ ਨਵਾਂ ਨਵਾਂ ਸਿੱਖਣਾ ਸ਼ੁਰੂ ਕਰਦੇ ਆ, ਫਿਰ ਤਾਂ ਇੰਨੀਆਂ ਲੰਬੀਆਂ ਲੰਬੀਆਂ ਚੈਨਾਂ ਬਣਾ ਦਿੰਦੇ ਨੇ। ਮੇਰੀ ਬੇਟੀ ਨੇ ਘੱਟੋ ਘੱਟ ਮੀਟਰ, ਦੋ ਦੋ ਮੀਟਰ ਦੀ ਚੈਨ ਬਣਾਤੀ ਸੀ। ਬੱਚਿਆਂ ਨੂੰ ਜਦੋਂ ਆਉਣਾ ਸ਼ੁਰੂ ਹੋ ਜਾਂਦਾ। ਧਿਆਨ ਰੱਖਿਓ, ਫਿੰਗਰ ਤੁਹਾਡੇ ਨੇੜੇ ਆਊਗੀ, ਕਰੋਸ਼ੀਏ ਦੇ ਨੇੜੇ ਆਊਗੀ ਤਾਂ ਲੂਪ ਵੱਡਾ ਹੁੰਦਾ ਜਾਊਗਾ। ਓਕੇ।